ਮੁਰਦਾਬਾਦ, ਮੁਰਦਾਬਾਦ! ਫੰਡ ਖਾਣੀ ਯੂਨੀਅਨ ਮੁਰਦਾਬਾਦ! ਲੋਟੂ ਯੂਨੀਅਨ ਮੁਰਦਾਬਾਦ! ਲੋਟੂ ਯੂਨੀਅਨ ਮੁਰਦਾਬਾਦ! ਫੰਡ ਖਾਣੀ ਯੂਨੀਅਨ ਮੁਰਦਾਬਾਦ! ਲੋਟੂ ਯੂਨੀਅਨ ਮੁਰਦਾਬਾਦ! ਫੰਡ ਖਾਣੀ ਯੂਨੀਅਨ ਮੁਰਦਾਬਾਦ! ਦੂਸਰੇ ਪਿੰਡਾਂ ਦਾ ਚੋਰ ਮੁਰਦਾਬਾਦ! ਫੰਡ ਖਾਣੀ ਯੂਨੀਅਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫੰਡ ਖਾਣੀ ਉਗਰਾਹਾਂ ਮੁਰਦਾਬਾਦ! ਬੇਈਮਾਨ ਉਗਰਾਹਾਂ ਮੁਰਦਾਬਾਦ! ਉਗਰਾਹਾਂ ਯੂਨੀਅਨ ਮੁਰਦਾਬਾਦ! ਜੋਗਿੰਦਰ ਉਗਰਾਹਾਂ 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 ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋਗਿੰਦਰ ਉਗਰਾਹਾਂ ਮੁਰਦਾਬਾਦ! ਜੋਗਿੰਦਰ ਉਗਰਾਹਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋਗਿੰਦਰ ਉਗਰਾਹਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋਗਿੰਦਰ ਉਗਰਾਹਾਂ ਮੁਰਦਾਬਾਦ! ਮੁਰਦਾਬਾਦ! ਉਹ ਤੁਹਾਡਾ ਪਿਓ ਭੱਜ ਕਿਉਂ ਗਿਆ? ਤੁਹਾਡਾ ਪਿਓ ਆ ਗਿਆ ਸੀ। ਉਹ ਅਸੀਂ ਆ ਗਏ ਸੀ। ਖੜਦੇ, ਉਹ ਖੜਦੇ ਫਿਰ। ਉਹ ਭੱਜ ਕਿਉਂ ਗਿਆ? ਉਹ ਭੱਜ ਕਿਉਂ ਗਿਆ? ਮੁਰਦਾਬਾਦ! ਆਹ ਦੇਖੋ, ਕੋਈ ਨੰਬ ਇਹਨਾਂ ਨੂੰ ਫ- ਇਹਨਾਂ ਦਾ ਚਲਾਨ ਕੱਟਿਆ ਕਰੋ, ਇਹਨਾਂ ਦਾ ਚਲਾਨ ਕੱਟਿਆ ਕਰੋ। ਗ- ਗੱਲ ਸੁਣੋ, ਸਾਡੇ ਹੈਲਮਟ ਵੀ ਨਹੀਂ ਆਹ, ਨਾ ਨੰਬਰ ਹੈਗਾ, ਇਹਦੀ ਫੋਟੋ ਖਿੱਚੋ। ਆ ਇਹਦਾ ਚਲਾਨ, ਇਹਨਾਂ ਦਾ ਚਲਾਨ ਕੱਟਿਆ ਕਰੋ, ਇਹਨਾਂ ਦਾ ਚਲਾਨ ਕੱਟਿਆ ਕਰੋ। ਫੋਟੋ ਕਰ, ਫੋਟੋ ਕਰ, ਫੋਟੋ ਕਰ, ਫੋਟੋ ਫੋਟੋ ਖਿੱਚੋ, ਫੋਟੋ ਖਿੱਚੋ।
ਅੰਦਰ ਪਾਸੇ ਹਟੀ ਓਏ।
ਓਏ ਆ ਦੇਖੋ, ਕੋਈ ਨੰਬਰ ਨਹੀਂ। ਆ ਦੇਖੋ, ਆ ਪੱਤਰ ਖਾਓ, ਉਰੇ ਆਓ, ਪੱਤਰ ਖਾਓ। ਆ ਦੇਖੋ, ਆ ਦੇਖੋ, ਆ ਦੇਖੋ, ਕੋਈ ਨੰਬਰ ਨਹੀਂ, ਕੋਈ ਨੰਬਰ ਨਹੀਂ। ਉਗਰਾਹਾਂ ਭੱਜਿਆ ਕਿਉਂ? ਅਸੀਂ ਆ ਗਏ ਸੀ ਦੋ ਸੌ ਮਾਪੇ, ਜਵਾਬ ਦੇਣ ਤੋਂ ਡਰਦਾ ਭੱਜਿਆ। ਆ ਬਿਨਾਂ ਨੰਬਰ ਵਾਲੀਆਂ ਗੱਡੀਆਂ, ਆ ਬਿਨਾਂ ਨੰਬਰ ਵਾਲੀਆਂ।
ਇਹਨਾਂ ਵਾਰੀ ਕਾਨੂੰਨ ਤੇ
ਵੀਡੀਓ ਤੁਹਾਡੇ ਸ਼ਰਮ ਲਾਈ ਹੈ ਤੁਹਾਡੇ ਜਵਾਕ।
ਫੜੋ ਫੜੋ ਇਹਨੂੰ, ਕੀ ਗੱਲ ਕਰੋ।
ਉਹ ਤੁਹਾਡੇ ਜਵਾਕ ਨਹੀਂ, ਉਹ ਤੁਹਾਡੇ ਜਵਾਕ ਨਹੀਂ ਨਾ, ਤੁਹਾਡੀ ਸ਼ਰਮ ਲਾਈ ਹੈ। ਪਾ ਕੇ ਚਿੱਟੀਆਂ ਦਾੜੀਆਂ ਤੁਹਾਡੀਆਂ, ਇਹਨਾਂ ਨੂੰ ਮੁੰਨ ਦਿਓ। ਤੁਹਾਨੂੰ ਸ਼ਰਮ ਲਾਈ ਹੈ ਤੁਹਾਡੀ, ਤੁਹਾਡੇ ਦੁਆ- ਤੁਸੀਂ ਸ਼ਰਮ ਮੰਨੋ। ਤੁਹਾਡੇ ਜਵਾਕ ਨਹੀਂ ਹਨਾ, ਤੁਹਾਡੇ ਜਵਾਕ ਨਹੀਂ ਹਨ। ਤੁਹਾਡੀਆਂ ਧੀਆਂ ਨੂੰ ਗਾਲਾਂ ਕੱਢੇ ਕੋਈ, ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ। ਤੁਹਾਡੇ ਪ੍ਰਧਾਨ ਨੂੰ ਸ਼ਰਮ ਨਹੀਂ। ਓਏ ਸ਼ਰਮ ਮੰਨੋ, ਚਿੱਟੀਆਂ ਦਾੜੀਆਂ ਰੱਖ ਕੇ।
ਬਸ ਬਸ, ਬਹੁਤ, ਇੰਨਾ ਬਹੁਤ ਹੋ ਗਈ।
ਉਹ ਤੁਹਾਡੇ ਧੀ, ਤੁਹਾਡੇ ਧੀਆਂ ਭੈਣਾਂ ਹੈ ਨਹੀਂ, ਤੁਹਾਡੇ ਧੀਆਂ ਭੈਣਾਂ ਹੈ ਨਹੀਂ, ਤੁਹਾਡੇ ਜਵਾਕ ਹੈ ਨਹੀਂ। ਬੰਦ ਕਰਾਉਣਾ ਹੋ, ਤੁਹਾਡੇ ਜਵਾਕ ਹੈ ਨਹੀਂ।
ਜਵਾਕਾਂ ਦੇ ਜਵਾਕ ਨਹੀਂ ਪੜਦੇ ਇੱਥੇ।
ਓਏ ਤੁਸੀਂ ਝੂਠ ਖਾ ਰਹੇ ਹੋ।
ਉੱਠ ਕੇ ਤੁਰ
ਤੁਹਾਡਾ ਪ੍ਰਧਾਨ, ਤੁਹਾਡਾ ਪ੍ਰਧਾਨ ਸਾਨੂੰ ਝੂਠ ਲਾਹਨਤ ਹੈ।
ਜਾਂਦੇ ਹੋ। ਮੁਰਦਾਬਾਦ, ਮੁਰਦਾਬਾਦ। ਉਹ ਝੂਠ ਖਾਣਾ ਤੁਸੀਂ ਹੋ। ਲਾ ਲਓ ਮੂਹਰੇ, ਲਾ ਲਓ ਮੂਹਰੇ। ਹੁਣ ਦਿਓ। ਤੁਹਾਡਾ ਪ੍ਰਧਾਨ ਝੂਠ ਖਾਣੇ ਕਹਿੰਦਾ, ਝੂਠ ਖਾਣੇ ਤੁਸੀਂ ਹੋ। ਮੁੜ ਕੇ ਤੇ ਕਿੰਨੇ ਮਿਲੇ ਆ? ਕਿੰਨੇ ਖਾਣੇ ਹੋ? ਗਰੀਬ ਜਵਾਕਾਂ ਦਾ ਸੁਣੂ ਲੈ ਲਓ, ਮਾੜਾ ਹੋ ਗਿਆ ਤੁਹਾਡਾ ਦੱਲਾ ਗਰਾਹਾਂ,
ਜਾਂਦੇ ਰਹੇ
ਉਹ ਦੱਲਾ ਗਰਾਹਾਂ ਦਾ। ਆਹ ਦੇਖੋ, ਆਹ ਉਗਰਾਹਾਂ ਦੇ ਗੁੰਡੇ, ਆਹ ਉਗਰਾਹਾਂ ਦੇ ਗੁੰਡੇ ਦੇਖ ਲਓ, ਆਹ ਉਗਰਾਹਾਂ। ਮੁਰਦਾਬਾਦ, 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 ਮੁਰਦਾਬਾਦ। ਲੋਟੂ ਯੂਨੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾ। ਮਾਰ ਵਿੱਚ ਬੱਚ ਮਾਰ। ਉਹ ਤੁਹਾਡੇ ਤੁਹਾਡੀ ਦਾੜੀਆਂ ਚਿੱਟੀਆਂ, ਉਹ ਤੁਹਾਡੀ ਸ਼ਰਮ ਲੈ ਜਾਓ। ਉਹ ਤੁਹਾਨੂੰ ਸ਼ਰਮ ਹੈ, ਸ਼ਰਮ ਹੈ ਤੁਹਾਨੂੰ? ਉਹ ਤੁਹਾਡੀ ਲਾਹਨਤ, ਉਹ ਚੋਰੋ, ਉਹ ਤੁਹਾਨੂੰ ਸ਼ਰਮ ਹੈ? ਆ ਮਨਾ ਦਿਓ, ਮਨਾ ਦਿਓ, ਆ ਮੁੰਨ ਦਿਓ, ਆ ਸ਼ੇਵ ਕਰ ਦਿਓ ਭੈਣ ਚੋਦੋ। ਉਹ ਤੁਹਾਡਾ ਦੱਲਾ ਭੱਜ ਗਿਆ। ਉਹ ਦੱਲਿਓ ਬੰਦ। ਤੁਹਾਡੇ ਧੀ ਭੈਣ ਹੈ ਨਹੀਂ? ਕੁੜੀ ਹੈਗੀ ਆ ਤੁਹਾਡੀ ਭੈਣ? ਉਹ ਤੇਰੇ ਧੀ ਹੈ ਨਹੀਂ? ਓਏ ਉਹ ਦੱਲਿਓ, ਮੁੰਨ ਦਾ ਮੁੰਨ, ਦਾੜੀ ਮੁੰਨ ਲੋ, ਮੁੰਨ ਲੋ ਦਾੜੀ। ਉਹ ਦੱਲਿਓ, ਓਏ, ਉਹ ਦੱਲਿਓ, ਹਾਏ, ਆ ਜਾਂਦੇ ਡਰਪੋਕ ਦੱਲੇ, ਆ ਜਾਂਦੇ ਦੱਲੇ, ਆ ਜਾਂਦੇ ਦੱਲੇ। ਹਾਏ, ਕੁੜੀ ਲਾਣ ਤੁਹਾਡੀ ਦੀ ਮੈਂ ਖੜ ਜਾ। ਅੱਟ ਇੱਥੋਂ ਮੁੜ ਕੇ ਬਾਹਰਲਾ ਕੋਈ ਦੇਖ ਲੈ, ਯੂਨੀਅਨ ਦਾ ਡਾਂਗ ਫੇਰਾਂਗੇ। ਮੁਰਦਾਬਾਦ। ਚਲੋ ਬਈ ਚਲੋ, ਚਲੋ ਸਕੂਲ ਚਲੋ, ਸਕੂਲ ਚ, ਸਕੂਲ ਚਲੋ, ਚਲੋ ਸਕੂਲ ਚ
ਸਾਰਿਆਂ ਨੂੰ ਲਿਆਓ।
ਆ ਜਾ ਬਈ ਗਿਆ। ਮੁਰਦਾਬਾਦ, ਮੁਰਦਾਬਾਦ। ਔਰ ਉਗਰਾਹਾਂ ਯੂਨੀਅਨ ਮੁਰਦਾਬਾਦ।
ਸਕੂਲ ਨੂੰ ਜਿੰਦਾ ਲਾਉਣ ਵਾਲੇ ਮੁਰਦਾਬਾਦ,
ਫੰਡ ਖਾ ਕੇ ਯੂਨੀਅਨ ਨੂੰ ਮੁੱਦਾ ਲਾਉਣਾ।
ਮੁਰਦਾਬਾਦ।
ਇੱਕ ਮਿੰਟ, ਇੱਕ
ਕਿਸਾਨ ਯੂਨੀਅਨ
ਮੁਰਦਾਬਾਦ, ਕਿਸਾਨ ਯੂਨੀਅਨ ਮੁਰਦਾਬਾਦ। ਬਾਈ ਉਗਰਾਹਾਂ ਯੂਨੀਅਨ ਸਕੂਲ ਨੂੰ ਜਿੰਦਾ ਲਵਾ ਰਹੀ ਹੈ, ਸਕੂਲ ਨੂੰ। ਉਗਰਾਹਾਂ ਖੁਦ ਫੰਡ ਖਾਂਦੇ ਆ, ਮਾਪਿਆਂ ਨੂੰ ਚਾਵਲ ਖਾਣੇ, ਝੂਠੇ ਕੁੱਤੇ ਬੋਲਦੇ ਆ ਯੂਨੀਅਨ ਵਾਲੇ ਸਪੀਕਰਾਂ 'ਚ। ਆਹ ਸਕੂਲ ਨੂੰ ਜਿੰਦਾ ਲਵਾ ਰਿਹਾ ਉਗਰਾਹਾਂ ਯੂਨੀਅਨ। ਯੂਨੀਅਨ ਬਾਹਰੋਂ ਇਕੱਠੀ ਹੋ ਕੇ ਆਉਂਦੀ ਹੈ। ਜੇ ਸਕੂਲ ਨੂੰ ਜਿੰਦਾ ਲਵਾਉਣ ਤੇ ਤਲੀ ਆ, ਜੇ ਕੋਈ ਗਲਤ ਹੋ ਰਿਹਾ ਤਾਂ ਕੋਰਟ ਜਾਣ। ਪ੍ਰਾਈਵੇਟ ਸਕੂਲਾਂ ਤੋਂ ਫੰਡ ਖਾ
ਦੇ ਮਾਪੇ ਆ ਬਾਈ, ਸਾਡੇ ਸਾਡੇ ਬੱਚਿਆਂ ਦੇ ਸਕੂਲ ਪੜ੍ਹਾਈ ਸ਼ੁਰੂ ਹੋ ਗਈ, ਰਿਜ਼ਲਟ ਪੈਣ ਪਿਆ, ਇਹ ਜਿੰਦਾ ਲਾ ਕੇ ਬੈਠੇ ਹੋਏ ਆ।
ਮੁਰਦਾਬਾਦ, ਮੁਰਦਾਬਾਦ। ਬੱਚਿਆਂ ਦਾ ਹੱਕ ਖਾਣ ਵਾਲੇ ਟੀਚਰ ਮੁਰਦਾਬਾਦ।
ਬੱਚਿਆਂ ਦੇ ਹੱਕ ਖਾਣ ਵਾਲੇ ਮੁਰਦਾਬਾਦ।
ਬੱਚਿਆਂ ਦੀ ਪੜ੍ਹਾਈ ਬਰਬਾਦ ਕਰਨ ਵਾਲੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਟੂ ਯੂਨੀਅਨ ਮੁਰਦਾਬਾਦ।
ਮੁਰਦਾਬਾਦ।
ਜੋਗਿੰਦਰ ਉਗਰਾਹਾਂ ਮੁਰਦਾਬਾਦ। ਮਾਪਿਆਂ ਨੂੰ ਜਵਾਬ ਨਾ ਦੇਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆ ਜਾਓ, ਜਵਾਬ ਤਾਂ ਲਵਾਂਗੇ ਇਹਨਾਂ ਤੋਂ। ਨਾ।
ਇੱਕ ਮਿੰਟ, ਬੋਲਿਓ ਨਾ, ਬੋਲਿਓ ਨਾ। ਗੱਲ ਹੀ ਕਰਾਂਗੇ, ਗੱਲ ਹੀ ਕਰਾਂਗੇ, ਦੋ ਜਣੇ ਕੁਝ ਨਹੀਂ ਕਹਿਣਾ।
ਅੱਛਾ ਅੱਛਾ ਸਵਾਲ ਕਰ ਅੱਛਾ, ਸਵਾਲ ਕਰਾਂਗੇ, ਸਵਾਲ ਕਰਾਂਗੇ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਆ ਜਾ, ਇੱਕ ਮਿੰਟ ਰੁਕ ਜਾਓ।
ਬਾਈ, ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ ਬਾਈ?
ਕਿਹੜਾ ਪਿੰਡ ਆ ਜੀ ਆਪਣਾ? ਬਾਬਾ ਜੀ, ਕਿਵੇਂ ਕੀ ਰੌਲਾ ਸੀ ਤੇ ਕਾਹਦੇ ਵਾਸਤੇ ਆਏ ਸੀ?
ਕਿਵੇਂ ਆਏ ਸੀ ਇੱਥੇ?
ਕੀ ਕੀ ਰੌਲਾ ਕੀ ਹੈ ਬਾਬਾ ਜੀ ਇੱਥੇ?
ਕੀ ਦਾ ਨਾਂ ਫਿਰ ਬਾਬਾ ਜੀ? ਕਾਰਨ ਕੀ ਹੈ? ਤੁਹਾਨੂੰ ਪਤਾ ਹੀ ਨਹੀਂ।
ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਦੇਖੋ, ਤੁਹਾਨੂੰ ਮੈਂ ਦੱਸਦਾ।
ਬਸ ਤੁ- ਤੁਸੀਂ ਕਹੋ, ਬੁਲਾਓ ਪ੍ਰਧਾਨ ਨੂੰ। ਕਿਹੜਾ? ਬੰਦ ਕਰ ਲਓ, ਕੱਢੋ ਪ੍ਰਧਾਨ ਨੂੰ ਬਾਹਰ। ਹਾਂਜੀ ਪ੍ਰਧਾਨ, ਪ੍ਰਧਾਨ ਸਾਹਿਬ ਕੌਣ ਹੈ? ਪ੍ਰਧਾਨ ਸਾਹਿਬ ਕੌਣ ਹੈ?
ਇੱਕ ਇੱਕ ਬੰਦੇ ਨਾਲ ਗੱਲ ਕਰਨੀ, ਤੁਹਾਡਾ ਕੌਣ ਹੈ ਜੀ? ਇੱਕ ਬੰਦਾ ਜੋ ਕੋਈ ਵੀ ਨਹੀਂ ਤੁਹਾਡੇ ਜੋ ਕੋਈ ਵੀ।
ਪ੍ਰਧਾਨ ਕੌਣ ਹੈ? ਕਿਹੜਾ ਬੰਦਾ?
ਅੱਜ ਕੀ ਕਰਨ ਆਏ ਸੀ ਜੀ? ਕੀ ਰੀਜ਼ਨ ਸੀ ਇੱਥੇ ਜੀ? ਕਾਹਦੇ ਲਈ ਆਏ ਸੀ ਜੀ?
ਕਿਸੇ ਗੱਲ ਦਾ ਪਤਾ ਕਿਉਂ ਆਏ ਸੀ? ਕੀ ਰੌਲਾ ਇੱਥੇ? ਕੀ ਰੌਲਾ ਹੈ? ਕੀ ਰੌਲਾ ਹੈ?
ਕੀ ਰੌ- ਰੌਲਾ ਕੀ ਹੈ? ਸਕੂਲ ਦਾ ਰੌਲਾ ਦੱਸੋ, ਕੀ ਰੌਲਾ?
ਕੀ ਮੈਨੇਜਮੈਂਟ ਦਾ ਕੀ ਰੌਲਾ ਹੈ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਾਬਾ, ਗੱਲ ਸੁਣ ਲਓ, ਆਪਾਂ ਆਏ ਪਏ ਢਾਈ ਮਹੀਨੇ ਹੋ ਗਏ ਸਿੱਧੇ ਕੋਠੇ ਵਾਲੀ ਗਲੀ। ਚੁੱਪ ਕਰ ਇੱਕ ਮਿੰਟ, ਇੱਕ ਮਿੰਟ, ਚੁੱਪ ਕਰ ਭਾਈ।
ਚੁੱਪ ਓਏ, ਚੁੱਪ ਭਾਈ, ਚੁੱਪ ਭਾਈ, ਚੁੱਪ ਕਰ ਜਾਓ।
ਮੈਂ ਓਏ ਕੋਈ ਬੋਲਿਓ ਨਾ, ਚੁੱਪ ਕਰ ਜਾਓ ਇੱਕ ਮਿੰਟ।
ਸਾਡੇ ਪਿੰਡ ਦਾ ਵਿੱਚ ਸਕੂਲ ਹੈ, ਰੌਲਾ ਕੀ ਆ? ਜਾਂ ਤਾਂ ਸਾਨੂੰ ਮਾਪਿਆਂ ਨੂੰ ਪੁੱਛੋ।
ਬੋਲੋ ਨਾ ਕੋਈ ਵੀ।
ਭਾਈ ਚੁੱਪ ਕਰ ਜਾਓ, ਭਾਈ ਚੁੱਪ ਕਰ ਜਾਓ ਯਾਰ,
ਇੱਕ ਮਿੰਟ, ਉਹ ਚੁੱਪ ਚੁੱਪ ਇੱਕ ਮਿੰਟ, ਹਰਪਾਲ, ਹਰਪਾਲ, ਉਹ ਚੁੱਪ ਕਰ ਇੱਕ ਮਿੰਟ।
ਚੁੱਪ ਕਰ। ਓ ਭਾਈ ਚੁੱਪ ਕਰ ਜਾਓ, ਚੁੱਪ ਕਰ।
ਬਾਬਾ ਜੀ ਦੇਖੋ, ਢਾਈ ਮਹੀਨੇ ਹੋ ਗਏ ਧਰਨਾ ਚੱਲਦੇ ਨੂੰ, ਤੁਹਾਨੂੰ ਵੀ ਪਤਾ।
ਭਾਈ, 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 ਭਾਈ।
ਇੱਥੇ ਕਹੀ ਜਾਂਦੇ ਆ, ਆਹ ਬਾਪੇ ਵਾਲੇ, ਅਸੀਂ ਬੱਚਿਆਂ ਵਾਲੇ ਸਾਰੇ ਆ, ਬੱਚਿਆਂ ਵਾਲਾ ਉੱਥੇ ਕੋਈ ਨਹੀਂ, ਠੀਕ ਆ। ਅਸੀਂ ਡੀਸੀ ਦਫ਼ਤਰ ਤੋਂ ਆਏ, ਛੇ ਸੌ ਬੰਦਾ ਹੁਣ ਮੰਗ ਪੱਤਰ ਦੇ ਕੇ। ਇੱਥੇ ਪੰਦਰਾਂ ਟੀਚਰ ਨਾਨ ਐਲੀਜੀਬਲ ਆ। ਭਲਾ ਤੁਸੀਂ ਐਂ ਦੱਸੋ, ਬਾਰ੍ਹਵੀਂ ਪਾਸ ਬੰਦਾ ਤੁਹਾਡੇ ਜਵਾਕਾਂ ਨੂੰ ਪੜਾਊਗਾ ਤੇ ਆਪ ਅਸੀਂ ਬੀਏ ਆ, ਮੰਨੂ ਕੋਈ? ਉਹਨਾਂ ਦਾ ਰੌਲਾ ਸਾਰਾ, ਕੋਈ ਬੱਚਿਆਂ ਦਾ ਕੋਈ ਪ੍ਰੋਬਲਮ ਨਹੀਂ। ਤਿੰਨ ਸਾਲ ਤੋਂ ਕਿਤਾਬਾਂ ਵਰਦੀਆਂ ਜਮਾ ਨਹੀਂ ਮਿਲੀ, ਅਸੀਂ ਮੰਨਦੇ ਹਾਂ, ਪਰ ਇਹੀ ਟੀਚਰ ਅੱਠ ਸਾਲ ਤੋਂ ਪਹਿਲਾਂ ਅੰਦਰ ਸੀ, ਅੱਜ ਇਹਨਾਂ ਦੇ ਕਿਉਂ ਜ਼ਿਆਦਾ ਆਈਆਂ?
ਬਾਕੀ ਬਾਈ ਅੱਜ ਸੋ ਦੁਨੀਆ ਤੁਸੀਂ ਵੀ ਹੋ, ਅਸੀਂ ਵੀ ਯੂਨੀਅਨ ਹਮਾਇਤੀ ਹਾਂ।
ਅਸੀਂ ਵੀ ਯੂਨੀਅਨ ਦਾ ਮੈਂ ਫੰਡ ਦਿੰਦੇ ਆ।
ਸੁਣੋ, ਜ਼ਮੀਨ ਤੁਹਾਡਾ ਪ੍ਰਧਾਨ ਆ, ਕਿਤੇ ਤੱਕ ਕਹਿੰਦਾ ਕੁੱਤੇ ਮਾਪੇ ਆ। ਆ ਕੱਲ ਉਹਨੇ ਗੁਰਦੁਆਰੇ ਚੋਂ ਕਿਹਾ ਇਹ ਝੂਠ ਖਾਣੇ, ਸੁਣੋ, ਝੂਠ ਖਾਣੇ ਮਾਪੇ,
ਸਾਡੇ ਕੋਲ ਰਿਕਾਰਡਿੰਗ ਆ, ਝੂਠ ਖਾਣੇ ਮਾਪੇ ਕਿਹਾ ਸਾਨੂੰ।
ਰਿਕਾਰਡਿੰਗ ਸੁਣਾਈ ਹੈ, ਤੁਸੀਂ ਕਿਉਂ ਨਹੀਂ ਬੋਲਦੇ?
ਸਾਡੇ ਬੰਦਾ ਕਹਿੰਦਾ
ਬੋਲੋ, ਪੁੱਛੋ।
ਨਹੀਂ, ਪਿੰਡ ਦੇ ਪੁੱਛ ਤੁਹਾਡੇ ਨਾਲ ਬੰਦੇ ਕਿੰਨੇ ਨੂੰ ਪਿੰਡ ਦੇ ਆਏ ਪੁੱਛੋ।
ਤੁਸੀਂ ਸਾਡੇ ਮਹਿਮਾਨ, ਸੁਣੋ, ਤੁਸੀਂ ਸਾਡੇ ਮਹਿਮਾਨ ਹੋ, ਚਾਹ ਪੀਣੀ ਹੈ ਦੱਸੋ, ਬਹਾਉਣੇ ਸ਼ਾਮੇ, ਤੁਹਾਡੀ ਕੋਈ ਇਨਸਲਟ ਨਹੀਂ ਕਰਦੇ, ਤੁਸੀਂ ਸਾਡੇ ਮਾਂ ਪਿਓ ਦੇ ਸਮਾਨ ਹੋ।
ਸਾਨੂੰ ਕੋਈ ਉਹ ਨਹੀਂ, ਤੁਹਾਨੂੰ ਗੱਲ ਦੱਸਦੇ ਆ, ਇਹਨਾਂ ਨੂੰ ਸਵਾਲ ਕਰੋ।
ਪਰ ਪੁੱਛੋ, ਅੱਜ ਪੁੱਛਿਓ ਸਾਨੂੰ। ਸੁਣੋ, ਆਹ ਮੁੰਡੇ ਦਾ ਨਾਂ ਭਿੰਦਰ ਹੈ, ਮੇਰਾ ਨਾਮ ਹਰਪਾਲ ਹੈ, ਕਦੋਂ ਮਰਜ਼ੀ ਸੱਦ ਲਓ, ਤੁਹਾਡੇ ਪਿੰਡ ਆਵਾਂਗੇ, ਤੁਹਾਨੂੰ ਕੱਲੀ ਕੱਲੀ ਕਲੀਅਰ ਕਰਾਂਗੇ।
ਹੁਣ ਇਹੀ ਉਗਰਾਹਾਂ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਚ ਬੋਲਦਾ, ਅੱਜ ਕਿੰਨੇ ਕਮਾਉਂਦੇ ਆ?
ਪਰ ਵੀ ਬਣ ਕੇ ਹੱਥ ਬੰਨੇ ਆ, ਬਾਲ ਬੱਚੇ ਵਾਲੇ ਹੋ, ਐ ਨਾ ਕਰੋ।
ਹੋਰ ਨਹੀਂ ਤੁਹਾਡੇ ਪਰ ਗੱਲ ਪੁੱਛੋ ਜਾ ਕੇ ਸਵਾਲ ਕਰੋ।
ਆ ਜਾਓ। ਮੰਨ ਗਏ, ਉਹ ਤਾਂ ਮੰਨ ਗਏ, ਉਹ ਤਾਂ ਕਹਿੰਦੇ ਸੱਦਾਂਗੇ ਤੁਹਾਨੂੰ, ਉਹ ਤਾਂ ਮੰਨ ਗਏ।
ਚੱਲ ਠੀਕ ਹੈ।
ਦੇਖੋ ਭੁੱਲਰ ਸਾਹਿਬ, ਅਸੀਂ ਇਹਨਾਂ ਨੂੰ ਆ ਕੇ ਸਵਾਲ ਕਰਨਾ ਸੀ, ਅਸੀਂ ਸਵਾਲ ਕਰਨਾ ਸੀ, ਕੁਝ ਸਾਡੇ ਕੋਲ ਫੈਕਟ ਸੀਗੇ, ਪਰ ਭੱਜਣ ਦੀ ਕੀ ਲੋੜ ਸੀ ਸਪੀਚ ਵਿਚਾਲੇ ਛੱਡ ਕੇ? ਸਾਡਾ ਬੰਦਾ ਇੱਥੇ ਸੀ, ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਕਿ ਮਾਪੇ ਆ ਰਹੇ ਆ, ਉਹ ਵਿੱਚੋਂ ਭੱਜ ਗਿਆ ਉਗਰਾਹਾਂ। ਸਾਨੂੰ ਪਤਾ ਇਹ ਫੰਡ ਖਾਂਦੇ ਆ ਪ੍ਰਾਈਵੇਟ ਸਕੂਲਾਂ ਤੋਂ, ਪ੍ਰਾਈਵੇਟ ਸਕੂਲਾਂ ਤੋਂ ਫੰਡ ਖਾਂਦੇ ਆ, ਡੰਕੇ ਦੀ ਚੋਟ ਤੇ ਖਾਂਦੇ ਆ, ਫਿਰ ਡਰਨ ਦੀ ਕੀ ਲੋੜ ਸੀ ਇਹਨੂੰ? ਅੱਛਾ, ਗਰੁੱਪਾਂ 'ਚ ਪਾਇਆ ਇਹਨਾਂ ਨੇ, ਕਹਿੰਦੇ ਡੀਸੀ ਕੋਲ ਕੋਈ ਕੰਮ ਨਹੀਂ, ਛੇ ਸੌ ਮਾਪੇ ਗਏ ਆ ਉੱਥੇ, ਤੜਕੇ ਤੁਹਾਨੂੰ ਡੀਸੀ ਸਾਹਿਬ ਤੋਂ ਰਿਪੋਰਟ ਮਿਲ ਜੂ।
ਉਹੀ ਜਿਨ੍ਹਾਂ ਨੂੰ ਇਹਨਾਂ ਨੇ ਝੂਠ ਖਾਣੇ ਕਿਹਾ।
ਸਾਨੂੰ ਝੂਠ ਖਾਣੇ ਕਹਿੰਦੇ ਆ ਇਹ। ਅਸੀਂ ਕਿਸਾਨ ਯੂਨੀਅਨ ਦੇ ਖਿਲਾਫ ਨਹੀਂ, ਪਰ ਇਹ ਜਿਹੜੇ ਯੂਨੀਅਨ ਦੀ ਆੜ 'ਚ ਗੁੰਡੇ ਬੈਠੇ ਆ, ਇਹਨਾਂ ਦੇ ਖਿਲਾਫ ਆ। ਆ ਜੇ ਝੂਠ ਆ ਅਸੀਂ ਹੈ, ਫੇਰ ਸਾਨੂੰ ਝੂਠੇ ਹੋਣਾ ਮਨਜ਼ੂਰ ਹੈ। ਜੇ ਅਸੀਂ ਕੁੱਤੇ ਆ,
ਪੰਜਾਹ ਪੰਜਾਹ ਲੱਖ ਦੇ ਇਕੱਠ 'ਚ ਬੋਲਦਾ ਰਹਾ, ਅੱਜ ਦੇਖ ਲਓ ਕਿੰਨਾ ਕੁ ਸੀ।
ਪੰਜਾਹ ਪੰਜਾਹ ਲੱਖ ਅੱਗੇ ਪੰਜਾਹ ਲੱਖ ਉੱਥੇ ਹੁਣ ਇੱਕ ਐਂ ਕਰੋ, ਗਰੁੱਪ ਦੇਖ ਲਓ, ਪੰਜਾਹ ਤੋਂ ਵੱਧ ਜੇ ਮਾਂ ਪਿਓ ਹੋਣ ਗਲ ਵਢਾ ਦਿਆਂਗੇ। ਆਹ ਛੇ ਸੌ ਮਾਪੇ ਬੈਠੇ ਆ।
ਮਾਪੇ ਆ ਫਿਰਦੇ ਆ।
ਸਾਡੇ ਨਾਲ ਇੱਕ ਵੀ ਬੰਦਾ ਬਿਨਾਂ ਮਾਂ ਬਾਪ ਤੋਂ ਨਹੀਂ।
ਉੱਥੇ ਚੱਲੋ ਯਾਰ ਆਪਾਂ।
ਆ ਜਾਓ, ਚਲੋ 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 ਚਲੋ।
ਪਿਛਲੇ ਦੇ ਬਾਅਦ
ਗੁਰਵਿੰਦਰ,
ਪਿਛਲੇ ਦਾ ਧਰਨਾ ਲਾ ਦੋ ਬਾਹਰ।
ਮੇਰੇ ਮੇਰੇ ਪੇਜ ਤੇ ਲਾਈਵ ਚੱਲੀ, ਲਿੰਕ ਬਣਾ ਗਰੁੱਪ ਚ ਪਾ। ਮੇਰੇ ਹਰਪਾਲ ਢਿੱਲੋਂ ਲਾਈਵ, ਢਿੱਲੋਂ ਬਠਿੰਡੇ ਵਾਲਾ ਲਾਈਵ, ਮੇਰਾ ਪੇਜ ਢਿੱਲੋਂ ਬਠਿੰਡੇ ਵਾਲਾ ਪੇਜ ਤੇ ਚੱਲੀ ਜਾਂਦਾ, ਪੰਜਾਬੀ ਵਾਲਾ ਢਿੱਲੋਂ ਬਠਿੰਡੇ ਵਾਲਾ। ਮੇਰੇ ਉੱਥੇ ਮੁੱਛਾਂ ਜਿਹੀਆਂ ਲੱਗੀਆਂ ਹੋਈਆਂ। ਹਾਂ ਵੀ ਚਲੋ ਵੀ ਚਲੋ ਚਲੋ ਬਸ, ਅਸੀਂ ਆਦਾ ਘਰ ਆ ਉਧਰ ਯਾਰ, ਸਾਡਾ ਘਰ, ਮੇਰਾ ਘਰ, ਮੈਂ ਮੈਂ ਨਾ ਜਾ ਮੈਂ ਨਾ ਜਾਵਾਂ, ਮੈਂ ਨਾ ਜਾਵਾਂ।
ਮੈਂ ਛੱਡੂਗਾ, ਮੈਂ ਛੱਡੂਗਾ।
ਤੁਸੀਂ ਐਂ ਕਹਿ ਦਿਓ ਵੀ ਸ- ਅਹ ਸੰਵਿਧਾਨ ਨੂੰ ਚੈਲੰਜ ਕਰਨਾ ਜਾਇਜ਼ ਹੈ, ਅਸੀਂ ਪਿੰਡ ਛੱਡ ਦਿੰਦੇ ਹਾਂ। ਅਮਰੀਕ ਜੀ, ਅਮਰੀਕ ਜੀ, ਤੁਸੀਂ ਮੈਥੋਂ ਵੱਡੇ ਹੋ। ਅਸੀਂ ਆ ਆ ਭੈਣ ਦਾ ਉਧਰ ਘਰ ਹੈ, ਉਗਰਾਹਾਂ ਭੱਜਿਆ ਕਿਉਂ?
ਹੁਣ ਉਹ ਤਾਂ ਐਂ ਕਹਿੰਦੇ ਆ ਸਾਨੂੰ ਗੁੰਡੇ ਬੋਲਦੇ ਆ।
ਉਗਰਾਹਾਂ ਕਿਉਂ ਭੱਜਿਆ?
ਆਹ ਗੁੰਡੇ ਆ, ਗੁੰਡੇ ਉਹ ਨੇ ਜਿਹੜੇ ਪਿੰਡ ਦੀਆਂ ਧੀਆਂ ਭੈਣਾਂ ਨੂੰ ਘੇਰਦੇ ਆ ਉੱਥੇ।
ਅਸੀਂ ਝੂਠ ਖਾਣੇ ਆ, ਅਸੀਂ ਝੂਠ ਖਾਣੇ, ਗੁਰਦੁਆਰੇ 'ਚ ਬੋਲਣਾ। ਕੁੜੀਆਂ ਨੂੰ ਘੇਰੀ ਜਾਂਦੇ ਆ, ਧੱਕੇ ਦੇਈ ਜਾਂਦੇ ਆ। ਅਸੀਂ ਕੋਈ ਨਹੀਂ, ਬਿਸ਼ੂਆ ਨੂੰ ਬਣਾਵਾਂਗੇ ਡੰਗ ਉਹਦਾ, ਬਿਸ਼ੂਆ ਦਾ। ਕੋਈ ਨਹੀਂ, ਕੋਈ ਨਹੀਂ
ਨਹੀਂ ਨਹੀਂ,
ਨਾ, ਆਪਣੇ ਘਰ ਆ ਉਧਰ ਯਾਰ।
ਉੱਥੋਂ ਆਪਦਾ ਘਰ ਨੂੰ ਜਾਵਾਂਗੇ।
ਅਸੀਂ ਕੁਛ ਨਹੀਂ ਕਹਿੰਦੇ, ਅਸੀਂ ਹੁਣ ਦੱਸਣਾ ਚਾਹੁੰਦੇ ਮਾਪੇ ਆਹ
ਭੱਜਿਆ ਕਿਉਂ? ਅਸੀਂ ਆਉਂਦੇ ਸੀ ਅਸੀਂ
ਕੋਈ ਨਹੀਂ, ਗੱਡੀ ਲਿਆ ਤੂੰ ਤੂੰ ਲਿਆ ਲਿਆ ਮਗਰ ਹੀ ਲਿਆ।
ਉਹ ਲਿਆ। ਉਹ ਯਾਰ ਮੇਰੀ ਗੱਡੀ ਕਿਹੜਾ ਲਿਆਊ? ਮੇਰੇ ਗੱਡੀ ਲਏਗਾ? ਮੇਰੇ ਗੱਡੀ ਲੈ ਭੱਜ ਕੇ ਉੱਥੇ ਗੱਡੀ।
ਅਸੀਂ ਕਿਸੇ ਨੂੰ ਕੁਛ ਨਹੀਂ ਕਹਿਣਾ ਜੀ।
ਬਾਈ ਇਹ ਅੱਜ ਉਗਰਾਹਾਂ ਯੂਨੀਅਨ ਦਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਉਹਨੂੰ ਪਤਾ ਲੱਗ ਗਿਆ ਕਿ ਮਾਪੇ ਮੈਨੂੰ ਸਵਾਲ ਕਰਨ ਆ ਰਹੇ ਆ, ਭੱਜ ਹੀ ਗਿਆ ਇੱਥੋਂ, ਭੱਜ ਉਦੋਂ ਹੀ ਭੱਜ ਗਿਆ। ਅਸੀਂ ਰਾਮਪੁਰੇ ਤੱਕ ਜਦੋਂ ਆਏ ਆ, ਪ੍ਰਸ਼ਾਸਨ ਨੂੰ ਲੱਗ ਗਿਆ ਪਤਾ ਵੀ ਮਾਪੇ ਆ ਰਹੇ ਆ।
ਆਪਾਂ ਲੰਘਾਂਗੇ ਵੀ ਹਾਂ, ਆਪਾਂ ਨੂੰ ਦੱਸਣਾ ਹੀ ਆ
ਘਰ ਨੂੰ ਕੋਈ ਤੜਕੇ ਦਾ ਲਾਈਨ ਸਕੂਲ ਚ।
ਆਪਾਂ ਆਪਣੇ ਘਰੇ ਆਪਾਂ
ਵੀ ਮਾਪੇ ਘਰੇ ਨਹੀਂ ਵੜੇ, ਇਹ ਐਂ ਕਹਿੰਦੇ ਸੀ ਉਹ ਉੱਡ ਗਏ, ਅੱਗੇ ਹੁਣ ਕਿੱਧਰ ਉੱਡ ਗਏ?
ਕਹਿੰਦਾ ਵੀ ਕਹਿੰਦਾ ਅੱਗੇ ਅੱਗੇ ਭੱਜ ਗਏ। ਆਹ ਖੜੇ ਮਾਪੇ ਤਾਂ ਖੜਾ ਖੜੇ ਨੇਗੇ, ਆਖਰੀ ਦਮ ਤੱਕ ਖੜਾਂਗੇ। ਆਹ ਕਾਲੀਆਂ ਝੰਡੀਆਂ ਜੋਗਿੰਦਰ ਸਿੰਘ ਉਗਰਾਹਾਂ ਲਈ।
ਅਸੀਂ ਦੱਸਣਾ ਚਾਹੁੰਦੇ ਜਿਹੜੇ ਬੰਦਿਆਂ ਨੇ ਸਾਨੂੰ ਕਿਹਾ ਸੀ, ਜਿਹੜੇ ਗੁੰਡਿਆਂ ਨੇ ਸਕੂਲ 'ਚ ਧਰਨਾ ਲਾਇਆ ਸੀ, ਅੰਦਰਲੇ ਪਾਸੇ ਬੈਠੇ ਸੀ। ਪਹਿਲੀ ਗੱਲ ਤਾਂ ਅਸੀਂ ਗੁੰਡੇ ਨਹੀਂ, ਨਾ ਅਸੀਂ ਵਿਹਲੇ ਆ, ਕੰਮਕਾਰ ਵਾਲੇ ਬੰਦੇ ਆ, ਰੋਜ਼ ਨਿਕਲ ਨਹੀਂ ਸਕਦੇ, ਪਰ ਮਾਪੇ ਇਕਜੁੱਟ ਹੈ। ਮਾਪੇ ਆਹ ਨੇ, ਨਾ ਕਿ ਜਿਹੜੇ ਉੱਥੇ ਬੇਲਰ ਧਰਨਾ ਲਾਈ ਬੈਠੇ ਆ। ਹਾਂ, ਚੈੱਕ ਕਰ ਲਓ, ਸਾਨੂੰ ਆਈਡੀ ਪ੍ਰੂਫ ਗਿਣਾ ਦਿਓ। ਬਾਰਾਂ ਸੌ ਬੱਚੇ, ਬਾਰਾਂ ਸੌ ਪੇਰੈਂਟਸ ਦੇ ਸਾਈਨ ਮੇਰੇ ਕੋਲ ਨੇ, ਕਰਾਓ ਪੰਜਾਹ ਦੇ ਸੌ ਦੇ ਕਰਾਓ ਜ਼ਾਹਰ।
ਮਾਪੇ ਹਾਈ ਕੋਰਟ ਜਾ ਚੁੱਕੇ ਨੇ, ਮਾਪਿਆਂ ਨੂੰ ਹਾਈ ਕੋਰਟ ਜਾਣ ਤੋਂ ਵੀ ਰੋਕਦੇ ਸੀ ਵੀ ਆਧਾਰ ਕਾਰਡ ਨਾ ਦਿਓ। ਹੈਂ, ਆਹ ਮਾਪੇ ਨੇ ਸਾਰੇ ਖੜੇ। ਅਸੀਂ
ਚਾਰ ਸੌ ਬੰਦੇ ਨੇ ਆਈਡੀ ਪ੍ਰੂਫ ਦੇ ਕੇ ਅਸੀਂ ਹਾਈ ਕੋਰਟ ਜਾ ਚੁੱਕੇ ਹਾਂ।
ਹਾਈ ਕੋਰਟ ਠੋਕਿਆ,
ਚੈਲੰਜ ਕਰਦੇ ਹਾਂ, ਅਸੀਂ ਕਿਸੇ ਨੂੰ ਅੰਦਰ ਵੜਨ ਨਹੀਂ ਦਿੰਦੇ। ਜਿਹੜਾ ਐਲੀਜੀਬਲ ਹੈ, ਸਵਾਗਤ ਹੈ, ਫੁੱਲ ਮਾਲਾ ਪਾ ਕੇ ਲੈ ਕੇ ਜਾਵਾਂਗੇ।
ਅਸੀਂ ਉਹੀ ਜਾਓ
ਨਾਨ ਐਲੀਜੀਬਲ ਬੰਦਾ ਅਸੀਂ ਸਕੂਲ ਦੇ ਅੰਦਰ ਐਂਟਰ ਨਹੀਂ ਹੋਣ ਦੇਵਾਂਗੇ, ਚਾਹੇ ਕੋਈ ਉਹਨਾਂ ਦੀ ਸਪੋਰਟ 'ਚ ਖੜੇ।
ਅੰਦਰ ਨੇ, ਕੁਛ ਮਰਜ਼ੀ ਹੋ ਜਾਏ। ਹਾਈ ਕੋਰਟ ਛੱਡੋ, ਸੁਪਰੀਮ ਕੋਰਟ ਜਾਵਾਂਗੇ।
ਹਾਂ,
ਕੋਈ ਨਹੀਂ, ਚਲੋ ਚਲੋ, ਆਪਾਂ
ਨਹੀਂ, ਆਪਾਂ ਲੰਘਾਂਗੇ, ਖੜਦੇ ਨਹੀਂ, ਆਪਾਂ ਲੰਘਾਂਗੇ, ਖੜਦੇ ਨਹੀਂ।
ਆਪਾਂ ਜਾਣਾ ਆਪਣਾ ਰਾਈਟ ਹੈ ਨਾ। ਆਪਾਂ ਤਾਂ
ਨਹੀਂ, ਘਰ ਨੂੰ ਜਾਂਦੇ, ਘਰ ਨੂੰ।
ਘਰ ਨਾ ਸਾਡਾ ਤਾਂ ਘਰ ਹੈ, ਘਰ ਹੈ, ਘਰ
ਇਹ ਬੰਦ ਆ ਜੀ, ਇਹ ਬੰਦ ਆ ਗਲੀ।
ਹਾਲੀ ਬੰਦ ਆ।
ਕੁਛ ਨਹੀਂ ਕਰਦੇ
ਸਾਡਾ ਘਰ ਹੈ, ਸਾਡਾ ਘਰ ਹੈ, ਸਾਡਾ ਘਰ ਹੀ ਉਧਰ ਹੈ।
ਨਹੀਂ ਜਾਂਦੇ, ਨਹੀਂ ਜਾਂਦੇ ਜੀ।
ਸਾਡੇ ਘਰ ਨੂੰ ਰਾਹ ਹੀ ਨਹੀਂ ਤੁਹਾਡਾ, ਸਾਡਾ ਘਰ ਵੀ
ਓਏ ਆਹ ਗਲੀ ਬੰਦ ਆ ਜੀ, ਇਹ ਉਹ ਗਲੀ ਦਾ ਪਹਿਲੀ
ਆ ਸਾਰਾ ਅਸੀਂ ਸਾਹਮਣੇ
ਆਹ ਬੰਦ ਤਾਂ ਆ ਸੀ।
ਆਹ ਗਲੀ ਆ, ਚਿੱਟੀ ਗਲੀ। ਤੁਸੀਂ ਮੂਹਰੇ ਵਗ ਜਾਓ ਗੱਡੀ ਕੋਲ ਜੀ।
ਉਹ ਮੂਹਰੇ ਵਗ ਜਾਓ, ਇਹਨਾਂ ਗਏ ਨੇ, ਆ ਨਾ ਗਿਆ।
ਉਹ ਸਕੂਟਰੀ ਖੜੀ ਆ ਜੀ।
ਉਹ ਇਹ ਤਾਂ ਬੰਦ ਆ ਜੀ,
ਉਹ ਸਾਰੇ ਦਾ ਭੀੜੀ ਕਰੀ ਜੀ।
ਬੰਦ ਆ ਜੀ। ਉਹ ਆ ਲੰਘੇ ਨੇ, ਉਹ ਲੰਘੇ ਨੇ, ਉਹ
ਨਹੀਂ ਰੱਬ
ਉਹ ਸਰ ਜਿਹੜਾ ਕਾਇ ਦਿਨ ਹੋ ਗਏ ਜੀ ਉਹ ਕ- ਕ- ਕਰਦਿਆਂ ਨੂੰ, ਸਾਡੇ ਬੱਚੇ ਪੜ੍ਹਦੇ ਜੀ ਇੱਥੇ।
ਮੈਂ ਗੱਲ ਕਰੀ
ਹਾਂ।
ਚੁੱਪ ਕਰ ਜਾ, ਮੈਂ ਗੱਲ ਕਰੀ ਜਾਂਦਾ, ਚੁੱਪ ਕਰ ਸਰ। ਮੈਂ ਸਰ ਤੁਹਾਡੀ ਗੱਲ ਸਮਝ ਗਿਆ ਜੀ।
ਮੈਂ ਨਹੀਂ ਉਧਰ ਜਾਂਦਾ, ਮੈਂ ਲੜਾਈ ਨਹੀਂ ਹੋਣ ਦੇਣੀ।
ਉਹ ਸਰ ਨਹੀਂ ਕਰਨੀ ਜੀ ਲੜਾਈ ਸਾਡੇ ਨਾਲ ਸਰ ਜੀ।
ਉਹ ਜਾਂਦੇ ਜਾਂਦੇ ਨਹੀਂ, ਕਿਉਂ ਲੜ?
ਮਾਰੋ ਜੀ, ਮਾਰੋ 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 ਮਾਰੋ।
ਮਾਰੋ ਫਿਰ, ਮਾਰੋ ਮਾਰੋ। ਆਈ ਕੋਲ
ਫਿਰ ਕਰ ਜਾਂਦੇ, ਫਿਰ
ਆ ਧੱਕਾ ਆ ਬੰਦ।
ਸਰ ਸਰ ਇਹ ਇਹ ਧੱਕਾ ਜੀ, ਇਹ ਧੱਕਾ ਜੀ ਸਰ, ਅਸੀਂ ਤੁਹਾਡੇ ਨਾਲ ਕੋਆਪਰੇਟ ਕਰ ਰਹੇ ਹਾਂ ਸਰ, ਤੁਸੀਂ
ਅਮਰੀਕ ਜੀ, ਆ ਗਲੀ ਬੰਦ ਆ, ਅਸੀਂ ਉਹ ਗਲੀ ਆਉਣਾ। ਇਹ ਧੱਕਾ ਹੈ, ਇਹ ਧੱਕਾ ਹੈ, ਇਹ ਧੱਕਾ ਹੈ, ਇਹ ਧੱਕਾ। ਤੁਸੀਂ ਅਸੀਂ ਹੋਣ ਨਹੀਂ ਦਿੰਦੇ।
ਫਿਰ ਮੈਂ ਪੂਰਾ ਕੋਆਪਰੇਟ ਕਰਦਾ। ਤੁਸੀਂ ਉੱਥੇ ਆਖਿਆ ਮੈਂ ਵੇਖ ਲਾ ਤੁਹਾਨੂੰ ਅੱਧੇ ਪਿੰਡ ਦਾ ਗੇੜਾ ਲਵਾਤਾ, ਇੱਧਰ ਦੀ ਅੱਧੇ ਦਾ ਹੋਰ ਲਾ ਲਓ।
ਅਸੀਂ ਅਸੀਂ ਕਿਹੜਾ ਹੋਣਾ
ਆਖੇ ਲੱਗੀ ਤਾਂ ਮੈਂ ਯਾਰ ਉੱਥੇ ਯਾਰ ਅੱਗੇ ਗੱਲ ਸੁਣ,
ਨਾ ਲਾਉਣਾ
ਸਾਰਾ ਸਾਰਾ ਅਸੀਂ ਨਹੀਂ ਕਰਦੇ
ਚੱਲ ਕੋਈ ਨਹੀਂ, ਕੋਈ ਨਹੀਂ,
ਫਿਰ ਛੇ ਤੇ
ਕੋਈ
ਕੁਛ ਨਹੀਂ।
ਨਹੀਂ ਲਾਉਂਦੇ ਸਾਡੇ ਤੇ
ਨਹੀਂ, ਕੋਈ ਨਹੀਂ, ਜਾਣੇ
ਸਾਡਾ ਜਲੂਸ ਕਢਾਉਂਗੇ ਫਿਰ।
ਡਿਪਟੀ ਡਿਪਟੀ ਸਾਹਿਬ, ਡਿਪਟੀ ਸਾਹਿਬ, ਇੱਕ ਡਿਪਟੀ ਸਾਹਿਬ, ਕੁਛ ਸਾਰਾ
ਨਾ ਤਾਂ ਨਹੀਂ ਲਾਉਂਦੇ। ਇੱਕ ਮਿੰਟ ਸਰ, ਇੱਕ ਮਿੰਟ ਇੱਕ ਮਿੰਟ
ਆ ਗੱਲ ਸੁਣ ਮੇਰੀ ਗੱਲ।
ਮੈਂ ਫਿਰ ਆਖੇ ਲੱਗ
ਕੋਈ ਨਹੀਂ, ਚੱਲ ਪਗੜੀ ਪਗੜੀ ਜਾਣੇ ਜਾਣੇ ਅਸੀਂ
ਪਹਿਲਾਂ ਵੀ ਤੁਹਾਡੇ ਕਹਿਣੇ ਜੀ ਹੁਣ ਵੀ ਤੁਸੀਂ ਕਰ ਦੇਣਾ ਹਾਜ਼ਰ, ਕੋਈ ਗੱਲ ਨਹੀਂ
ਤੁਹਾਡੇ ਕਹਿਣ ਤੋਂ ਬਾਹਰ ਆ ਕਿਤੇ ਅਸੀਂ ਪਰ ਬਸ ਨਹੀਂ, ਅਸੀਂ ਅਸੀਂ
ਸਰ। ਕੱਲ ਤੁਹਾਡੀ ਹੈ ਜੀ, ਪਰਸੋਂ ਅਸੀਂ ਮੰਨਣੀ ਨਹੀਂ ਕਿਸੇ ਦੀ।
ਪਰਸੋਂ ਠੀਕ ਹੈ, ਹਰ ਵਾਰ ਸੁਣਦੇ ਕਹਿੰਦੇ ਬਾਈ ਡਿਪਟੀ ਸਾਹਿਬ ਨੇ ਕੱਲ ਦਾ ਟਾਈਮ ਲੈਤਾ, ਡਿਪਟੀ ਸਾਹਿਬ ਕੱਲ ਦਾ ਟਾਈਮ ਲੈਂਦੇ ਆ।
ਹਾਂ, ਠੀਕ ਹੈ ਵੀ ਕੱਲ ਆਪਾਂ ਪ੍ਰਸ਼ਾਸਨ ਨੂੰ ਦੇ ਪਰਸੋਂ ਆਪਾਂ ਨੂੰ ਜੋ ਕਰਾਂਗੇ।
ਕੱਲ ਡਿਪਟੀ ਸਾਹਿਬ ਕੱਲ ਦਾ ਟਾਈਮ ਲੈ ਰਹੇ ਆ। ਹਾਂ, ਮੇਰੇ ਕੋਲ
ਅੱਜ ਤਾਂ ਅੱਜ ਤਾਂ ਜੀ ਬੱਚਿਆਂ ਦੇ ਮਾਰੇ ਫਿਰਦੇ ਬੱਚਿਆਂ ਦੇ ਮਾਰੇ।
ਦੇਖੋ, ਟਾਈਮ ਲੈ ਕੇ ਮੁੱਕਰ ਜਾਂਦੇ ਹੋ। ਠੀਕ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚਲੋ ਚਲੋ।
ਹੈ, ਆਪਾਂ ਗੱਡੀਆਂ ਬੈਕ ਕਰ ਲੈਂਦੇ
ਕੋਈ ਨਹੀਂ, ਗੱਡੀਆਂ ਬੈ ਕਰ ਲੈਣੀ।
ਕਰ।
ਬੰਦੇ ਆਦੇ ਲੈ ਜਿਓ ਜੇ
ਹਾਂ, ਉਹ ਕੋਈ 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 ਨਹੀਂ, ਕੋਈ ਗੱਲ ਨਹੀਂ,
ਕੋਈ ਨਹੀਂ, ਕੋਈ ਨਹੀਂ,
ਮੰਨੀ ਕਿ ਸਾਡੀ ਉਹ ਨਾ ਮੰਨੀ ਗੱਲ ਲੈ ਜਿਓ।
ਕੋਈ
ਮੈਂ ਤੁਹਾਨੂੰ ਸ਼ਾਮ ਨੂੰ
ਕੋਈ ਨਹੀਂ, ਫੋਨ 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 ਕਰ ਦਿਓ।
ਬਾ ਕੋਈ ਨਹੀਂ, ਕੋਈ ਨਹੀਂ। ਬਾਈ ਨਾਲ ਬਹਿ ਕੇ ਬੈ ਕੇ ਮੋੜ ਲਓ, ਚਲੋ ਯਾਰ।
ਹੈਲੋ, ਫੇਰ ਨਹੀਂ ਮੁੜਨਾ, ਤੁਰ ਕੇ ਚਲੋ, ਐਂਦੀ ਪੁੱਠੇ ਨਹੀਂ ਮੁੜਨਾ।
ਚਲੋ ਚਲੋ ਚਲੋ, ਆਏ ਚਲੋ।
ਇਹ ਮੁੜ ਕੇ ਤਾਂ ਸਾਡੇ ਹੀ ਇਰਾਦੇ ਹੋ ਜਾਣਗੇ।
ਚਲੋ
ਨਹੀਂ ਸਰ,
ਨਹੀਂ, ਅੱਜ ਅੱਜ ਤੁਹਾਡਾ ਨਹੀਂ, ਅੱਜ ਤੁਹਾਡਾ ਮੇਰੇ ਕੰਮ ਤੋਂ ਹੁਣ ਰਾਹ ਨਹੀਂ ਜਾਂਦਾ, ਮੇਰੇ ਕੰਮ ਤੋਂ ਰਾਹ ਨਹੀਂ ਜਾਂਦਾ, ਮੈਂ ਕਿਵੇਂ ਕਰਾਂ?
ਆਈ ਤੁਹਾਡੇ ਨਾਲ ਆਈ ਸੀ, ਕੋਈ ਲੰਗਰ ਹੀ ਕਰਦੇ। ਹੈ ਤੇਰੇ ਘਰ ਨੂੰ ਪਤਾ ਲੱਗੂ
ਮੈਂ ਖੜਾ, ਮੇਰੇ ਕੰਮ ਸੜਕ ਹੀ ਨਹੀਂ ਕੋਈ।
ਤੂੰ ਆ ਫਿਰ, ਤੈਨੂੰ ਤੂੰ ਉਧਰ ਆਵੇ ਤੈਨੂੰ ਕਿੱਧਰ ਇਹਦਾ ਖੇਦਾ ਰਾਹ ਦੇ ਕਰਾਂਗੇ ਸਿਰੇ ਤੇ।
ਹੁਣ ਕਿੱਧਰ ਇੱਧਰ ਕਿੱਧਰ ਵਜਾ? ਮੇਰੇ ਕੋਲ ਮੇਰੇ ਕੋਲ ਆਹ ਕਰਤੇ ਕਰ ਮੈਂ ਖੜਾ ਕਰਕੇ
ਮੈਂ ਮੈਂ ਛੱਡ ਚੱਲ ਕੋਈ ਛੱਡੇ ਮੈਂ ਛੱਡਿਆ,
ਨਹੀਂ, ਰਾਹ ਬੰਦ ਕਰਨਾ ਤੁਹਾਨੂੰ। ਨਹੀਂ, ਜਦੋਂ ਹਾਈ ਕੋਰਟ ਇੱਕ ਲਾਇਆ, ਦੋ ਚਾਰ ਹੋਰ ਲਾਵਾਂਗੇ।
ਮੈਂ ਛੱਡਿਆ। ਹਾਂ,
ਮੈਂ ਤਾਂ ਹੁਣ ਜਾਣਾ, ਮੇਰੀ ਬੇਟੀ ਕੀ ਕਹਿੰਦੀ ਹੈ
ਮੈਂ ਛੱਡਿਆ ਉੱਪਰ ਦੀ ਆ, ਮੈਂ ਛੱਡਿਆ।
ਉੱਪਰ ਦੀ ਘੰਟਾ
ਚਾਹ ਪੀ ਗਿਆ ਮੈਂ ਤੇਰੇ ਘਰੇ।
ਮੈਂ ਡਿਪਟੀ ਸਾਹਿਬ ਨੂੰ ਵੀ ਲਿਆਣਾ ਚਾਹ ਪੀਣ ਨੂੰ।
ਚਾਹ ਚਾਹ ਪੀਵਾਂਗੇ।
ਆਓ ਨਾ ਆਖੇ ਲੱਗ ਸਾਡਾ ਜਿਹਨੇ ਜ਼ੋਰ ਲਵਾਉਣਾ ਹੈ ਨਾ ਉੱਥੇ ਲਵਾਈ, ਉਹਨਾਂ ਲਵਾਈ।
ਨਹੀਂ, ਮੈਂ ਤਾਂ ਜਾਣਾ ਇੱਧਰ ਨੂੰ ਆ, ਮੈਂ ਇੱਧਰ ਗੁਰੂ ਗੁਰੂ ਜੀ ਮਾਰਨੇ ਸਾਡੇ, ਅਸੀਂ ਕੁਝ ਨਹੀਂ ਕਹਿੰਦੇ।
ਖੁੱਲੂਗਾ ਪਰਸੋਂ
ਚਲੋ, ਤੁਹਾਡੀ ਗੱਲ ਨਹੀਂ ਟਾਲਦੇ।
ਖੁੱਲੂ ਖੁੱਲੂ
ਚਲੋ ਇੱਧਰ ਨੂੰ ਚਲੋ, ਮੁੰਡੇ ਆਏ, ਚਲੋ ਆਏ, ਚਲੋ ਆ ਜਾਓ, ਆਏ ਆ ਜਾਓ, ਆਏ ਆ ਜਾਓ। ਆਪਾਂ ਡਿਪਟੀ ਆਪਾਂ ਡਿਪਟੀ ਸਾਹਿਬ ਦੀ ਮੰਨਦੇ ਆ। ਆਪਾਂ ਆਪਾਂ ਸਿਨੇਮਾ ਆ ਜਾਓ, ਆ ਜਾਓ ਵੀ, ਆਏ ਨੂੰ ਆ ਜਾਓ। ਮੈਂ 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 ਆ ਜਾਓ, ਆ ਜਾਓ ਸਾਰੇ, ਆ ਜਾਓ, ਆ ਜਾਓ।
ਲੱਗਿਆ ਸਰ ਤੁਰ ਕੇ।
ਚਲੋ ਐ ਖੂਹ ਤੇ ਚੱਲੋ, ਯੂਨੀਅਨ ਦਾ ਕੀ ਕਰਦੇ ਆ? ਐਂ ਦੀ ਖੂਹ ਤੇ ਆ ਜਾਓ, ਮੂਰਤੀ ਆ ਜਾਓ, ਆ ਜਾਓ।
ਸਾਡੀ ਗੱਲ ਸਾਰੇ ਮੇਰੇ ਡੀਸੀ ਸਾਹਿਬ ਨਾਲ ਗੱਲ ਹੋ ਗਈ, ਐਸਓਪੀ ਸਾਹਿਬ ਨਾਲ ਗੱਲ।